ਅਸੀਂ ਲਗਾਤਾਰ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਦੋ ਇੱਥੇ ਲੁਧਿਆਣੇ ਹੋਈਆਂ, ਉੱਥੇ ਵੀ, ਤੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਹੋਈਆਂ ਉੱਥੇ ਵੀ, ਅਸੀਂ ਉਹਦੀਆਂ ਪ੍ਰੋਸੀਡਿੰਗਾਂ ਤੁਹਾਨੂੰ ਦੇ ਸਕਦੇ ਹਾਂ ਕਿ ਹਰ ਵੇਲੇ ਅਸੀਂ ਕਿਹਾ ਕਿ ਜਿਹੜਾ ਗੈਰ ਕਾਨੂੰਨੀ, ਗੈਰ ਸੰਵਿਧਾਨਕ ਆ, ਰੁਕਣੇ ਚਾਹੀਦੇ ਆ।
ਹਾਂਜੀ
ਮਿਊਨਿਸਪਲ ਕਮੇਟੀ ਦਾ ਇੱਕ ਜਿਹੜਾ ਕਨੈਕਸ਼ਨ ਹੈ, ਜਿਹੜਾ ਸਟੇ ਹੋਣ ਕਰਕੇ ਉਹ ਅੜਿਆ ਹੋਇਆ, ਹੁਣ ਵੀ ਕੇਸ ਜਿਹੜਾ ਹੈਗਾ ਉਹ ਡਿਸਕਸ ਕਰਕੇ ਹਟੇ ਆ ਕਿ ਉਹਨੂੰ ਛੇਤੀ ਤੋਂ ਛੇਤੀ ਨਿਬੇੜਿਆ ਜਾਵੇ। ਉਹ ਮਿਊਨਿਸਪਲ ਕਮੇਟੀ ਨੇ ਕਿਹਾ ਕਿ ਅਸੀਂ ਪੈਸੇ ਜਿਹੜਾ ਹੈਗਾ ਐਫੀਡੇਵਿਟ ਦੇ ਦੇਣ ਨੂੰ ਤਿਆਰ ਆ ਕਿ ਜੇਕਰ ਫੈਸਲਾ ਇਹਨਾਂ ਦੇ ਵੀ ਹੱਕ 'ਚ ਆਉਂਦਾ ਤੇ ਅਸੀਂ ਉਹ ਜਿਹੜੀ ਜੋ ਰੇਟ ਹੋਊਗਾ, ਅਸੀਂ ਇਹਨਾਂ ਨੂੰ ਪੈਸੇ ਦੇਵਾਂਗੇ, ਜੇ ਇਹ ਸ਼ੋਅ ਕਰਦੇ ਆ ਵੀ ਸਾਡਾ ਥਾਂ ਵਾ। ਸੋ ਉਹਦੇ ਵਾਸਤੇ ਉਹ ਫੈਸਲਾ ਆ ਗਿਆ ਤੇ ਫਿਰ ਇਹਦੇ ਨਾਲ ਉਹ ਜਿਹੜੀਆਂ ਬੱਤੀ ਇੰਡਸਟਰੀਆਂ ਦੇ ਪਾਣੀ ਆ ਜਿਹੜੇ ਹੁਣ ਉਹ ਇਹਦੇ ਥਰੂ ਇਹਦੇ ਵਿੱਚ ਆ ਵੀ ਰਹੇ ਆ, ਤੇ ਉਹ ਉਹ ਜਿੱਦਣ ਉਹ ਕਨੈਕਸ਼ਨ ਟਰੀਟਮੈਂਟ ਪਲਾਂਟ ਨਾਲ ਜੁੜ ਗਿਆ, ਉਦਣ ਜਿਹੜਾ ਹੈਗਾ ਵਾ ਉਹ ਸਾਰੇ ਵੱਖੋ ਵੱਖਰੇ ਹੋ ਜਾਣੇ।
ਹਾਂਜੀ ਹਾਂਜੀ।
ਹੁਣ ਤਾਂ ਉਹਦੇ ਇਸ ਕਰਕੇ ਪੈ ਰਿਹਾ ਕਿ ਇਹ ਸਾਡਾ ਨਹੀਂ ਗਾ, ਇੰਡਸਟਰੀ ਕਹਿੰਦੀ ਸਾਡਾ ਨਹੀਂ, ਮਿਊਨਿਸਪਲ ਕਮੇਟੀ ਦਾ। ਸੋ ਉਹਦਾ ਫੈਸਲਾ ਹੋ ਜਾਵੇ ਤਾਂ ਫਿਰ ਮਿਊਨਿਸਪਲ ਕਮੇਟੀ ਦਾ ਜਿਹੜਾ ਪਾਣੀ ਆ, ਇਹ ਛੇ ਸੌ ਸਾਢੇ ਛੇ ਸੌ ਐਮ ਐਲ ਡੀ ਹੈ ਤੇ ਅੱਠ ਸੌ ਐਮ ਐਲ ਡੀ ਦਾ ਪ੍ਰਬੰਧ ਹੋਇਆ ਜਿਹਨੇ ਟਰੀਟਮੈਂਟ ਪਲਾਂਟ ਲੱਗ ਚੁੱਕੇ ਆ। ਜੇਕਰ ਉਹ ਪਾਣੀ ਉੱਥੇ ਜੁੜ ਜਾਂਦਾ, ਫਿਰ ਬਾਕੀ ਰਹਿ ਗਿਆ ਇੰਡਸਟਰੀ ਦਾ, ਉਹਦੇ ਵਿੱਚ ਪੰਜਾਹ ਐਮ ਐਲ ਡੀ, ਚਾਲੀ ਐਮ ਐਲ ਡੀ ਤੇ ਪੰਦਰਾਂ ਐਮ ਐਲ ਡੀ ਉਹ ਟਰੀਟਮੈਂਟ ਪਲਾਂਟ ਚੱਲ ਰਹੇ। ਉਹਨਾਂ ਦੇ ਉੱਤੇ ਅਸੀਂ ਲਗਾਤਾਰ ਆਪ ਨਿਗਰਾਨੀ ਕਰ ਰਹੇ ਹਾਂ। ਉਹਨਾਂ ਦੇ ਰਾਤ ਨੂੰ ਵੀ ਸੈਂਪਲ ਭਰ ਕੇ ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਜਦੋਂ ਸਾਨੂੰ ਕੋਈ ਜਾਂਦਾ।
ਪਰ ਤੁਹਾਡੀ ਹੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਹੁਣੀ ਇਸ ਗੱਲ ਨੂੰ ਲੈ ਕੇ ਆਵਾਜ਼ ਚੱਕ ਰਹੇ ਨੇ, ਕਹਿੰਦੇ ਸਾਢੇ ਛੇ ਸੌ ਕਰੋੜ ਰੁਪਈਆ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਆਇਆ।
ਨਹੀਂ, ਉਹ ਤਾਂ ਉਹ ਤਾਂ ਜੇ ਕੋਈ ਉਹਦੇ ਵਿੱਚ ਗਲਤੀ ਹੋਈ ਆ, ਉਹਦੇ ਇਨਕੁਆਰੀ ਹੋ ਜਾਣੀ ਚਾਹੀਦੀ, ਉਹਦੇ ਉੱਤੇ ਕਾਬੂ ਹੋਣਾ। ਜੇ ਪੈਸਾ ਕਿਸੇ ਨੇ ਖਾਧਾ ਵਾ ਤੇ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜਿਹੜੇ ਪਾਣੀ ਜਿਹੜੇ ਹੈਗੇ ਆ ਸਾਫ਼ ਹੋਣੇ ਚਾਹੀਦੇ, ਇਹਦੇ ਉੱਤੇ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਪਰ ਪਸੀਚ ਪਾਣੀ 'ਤੇ ਬੰਨ ਲਾ ਦਾਂਗੇ।
ਨਹੀਂ, ਉਹ ਇਉਂ ਆ ਨਾ ਕਿ ਲੋਕਾਂ ਦੇ ਵਿੱਚ ਗੁੱਸਾ, ਰੋਸ ਆ। ਢਾਈ ਕਰੋੜ ਲੋਕ ਰਾਜਸਥਾਨ ਦੇ ਵਿੱਚ ਆ, ਮਾਲਵੇ ਦੇ ਵਿੱਚ। ਇਹ ਕੈਂਸਰ ਟ੍ਰੇਨ ਬਣਨੀ, ਕੈਂਸਰ ਬੈਲਟ ਬਣਨੀ, ਕੈਂਸਰ ਟ੍ਰੇਨ ਚੱਲਣੀ, ਉਹ ਬੁੱਢੇ ਦਰਿਆ ਦਾ ਪਾਣੀ ਜਿਹੜਾ ਹੈਗਾ ਗੰਦੇ ਪਾਣੀ ਕਰਕੇ ਹੋਇਆ। ਲੋਕਾਂ ਵਿੱਚ ਰੋਸ ਹੈ। ਚਾਹੀਦਾ ਅਸੀਂ ਬੇਨਤੀ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਵੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹਾਂਗੇ ਕਿ ਇਹ ਜਿਹੜੇ ਹੈਗੇ ਆ, ਇਹ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਰੁਕ ਜਾਣੇ ਚਾਹੀਦੇ ਪਾਣੀ।
ਇੰਡਸਟਰੀ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ, ਕਹਿੰਦੇ ਕੁਝ ਇੰਡਸਟਰੀਸਟਾਂ ਨੂੰ ਕਹਿੰਦੇ ਵੀ ਲੈ ਕੇ ਜਿਹੜੇ ਫੈਸਲੇ ਲਏ ਜਾ ਰਹੇ ਨੇ, ਕਹਿੰਦੇ ਲੋਕਾਂ ਦੇ ਜਿਹੜੇ ਨੇ ਉਲਟ ਫੈਸਲੇ ਲਏ ਜਾ ਰਹੇ ਨੇ ਲੋਕਾਂ ਦੇ।
ਨਹੀਂ ਨਹੀਂ, ਉਹਦੇ ਰਿਜ਼ਲਟ ਜਿਹੜੇ ਹੈਗੇ ਕਿ ਹੁਣ ਨਹੀਂ, ਇਹ ਲਗਾਤਾਰ ਪਹਿਲਾਂ ਤੋਂ ਹੀ ਹੁੰਦਾ ਆਇਆ, ਕਿਉਂਕਿ ਜਦੋਂ ਤੋਂ ਅਸੀਂ ਤਾਂ ਦੋ ਹਜ਼ਾਰ ਤੋਂ ਲੈ ਕੇ ਇਹਦਾ ਮੁੱਦਾ ਉਠਾਉਂਦੇ ਰਹੇ ਹਾਂ, ਪੋਲਿਊਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ ਅਸੀਂ। ਇਹ ਵੱਖ ਹਰ ਮੀਟਿੰਗਾਂ ਸਾਡਾ, ਤੁਸੀਂ ਕੱਲੀ ਕੱਲੀ ਮੀਟਿੰਗ ਦੇ ਵਿੱਚ ਉਠਾ ਕੇ ਦਿਓ। ਜਦੋਂ ਅਸੀਂ ਆਉਂਦੇ ਸੀਗੇ, ਅਸੀਂ ਪਹਿਲਾਂ ਮੀਟਿੰਗ ਦੇ ਵਿੱਚ ਪਹਿਲਾਂ ਕਾਲਾ ਸਿੰਘਾਂ ਡਰੇਨ ਤੋਂ ਭਰਦੇ ਸੀ ਬੋਤਲ, ਫਿਰ ਚਿੱਟੀ ਵੇਈ ਤੋਂ, ਫਿਰ ਬੁੱਢੇ ਦਰਿਆ ਤੋਂ, ਰੋਜ਼ ਦਾ ਸੈਂਪਲ ਉੱਥੇ ਰੱਖਦੇ ਸੀ ਵੀ ਆਹ ਜਿਹੜਾ ਕੁਝ ਹੋ ਰਿਹਾ।
ਹੁਣ ਜਿਹੜਾ ਕਾਲਾ ਪਾਣੀ ਦਾ ਜਿਹੜਾ ਅੰਦੋਲਨ ਕਹਿਣ ਕਰਨ ਦੀ ਗੱਲ ਕਰ ਰਹੀ ਹੈ ਜਥੇਬੰਦੀਆਂ,
ਪਰ ਨਹੀਂ, ਉਹਦਾ ਜਿਹੜਾ ਹੈਗਾ ਕੋਈ ਵੀ ਜਿਹੜਾ ਹੈਗਾ ਇਹਦਾ ਜਿਹੜਾ ਕਾਲਾ ਸਿੰਘਾਂ ਡਰੇਨ ਨੂੰ ਅਸੀਂ ਦੋ ਹਜ਼ਾਰ ਨੌ ਦੇ ਵਿੱਚ ਬੰਨ ਲਾਇਆ, ਗਿਆਰਾਂ ਦੇ ਵਿੱਚ ਬੰਨ ਲਾਇਆ, ਤਾਂ ਟਰੀਟਮੈਂਟ ਪਲਾਂਟ ਲੱਗੇ। ਲੋਕਾਂ ਦਾ ਰੋਸ ਜਿਹੜਾ ਉਹ ਜਾਇਜ਼ ਆ।
ਤੁਸੀਂ ਉਹਦਾ ਹਿੱਸਾ ਬਣੋਗੇ ਅੰਦੋਲਨ ਦਾ?
ਨਹੀਂ, ਅਸੀਂ ਤਾਂ ਪਹਿਲਾਂ ਕਹਿੰਦੇ ਕਿ ਅਸੀਂ ਤਾਂ ਕਹਿੰਦੇ ਪਾਣੀ ਬੰਦ ਹੋਣੇ ਚਾਹੀਦੇ। ਅਸੀਂ ਤਾਂ ਅਸੀਂ ਕੰਮ ਜਿਹੜਾ ਹੈਗਾ ਨਾ ਅੰਦੋਲਨ, ਅਸੀਂ ਤਾਂ ਅਸੀਂ ਤਾਂ ਅੰਦਰ ਬੈਠ ਕੇ ਮੁੱਦਾ ਉਠਾ ਰਹੇ ਹਾਂ ਹਰ ਗੱਲ ਦੇ ਉੱਤੇ। ਅੱਜ ਵੀ ਬੂਟਾ ਲਾਉਣ ਜਾ ਰਹੇ ਉੱਥੇ। ਰਾਜ ਸਭਾ 'ਚ ਅਸੀਂ ਚੁੱਕ ਚੁੱਕੇ ਆ, ਤੁਸੀਂ ਤੁਹਾਨੂੰ ਉਹਦੀਆਂ ਪ੍ਰੋਸੀਡਿੰਗ ਦਿਖਾ ਸਕਦੇ ਆ। ਅਸੀਂ ਤਾਂ ਮੁੱਦੇ ਨੂੰ ਲਗਾਤਾਰ ਉਠਾ ਰਹੇ ਹਾਂ ਕਿ ਸਾਡਾ ਮਕਸਦ ਹੀ ਐਨਵਾਇਰਮੈਂਟ ਆ।
ਸਰ, ਪਰ ਹੁਣ ਤੁਹਾਡੇ ਸਾਥੀ ਜਿਹੜੇ ਨੇ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿੰਦੇ ਕਿ ਸਾਫ਼ ਨਹੀਂ ਹੋਣਾ, ਕਹਿੰਦੇ ਸਾਢੇ ਛੇ ਸੌ ਕਰੋੜ ਰੁਪਇਆ, ਉਹ ਕਹਿੰਦੇ ਸਾਢੇ ਛੇ ਸੌ ਕਰੋੜ ਰੁਪਇਆ ਕਹਿੰਦੇ ਲੱਭ ਨਹੀਂ ਰਿਹਾ।
ਕਿਉਂ ਨਹੀਂ ਹੋਣਾ? ਕਿਉਂ ਨਹੀਂ? ਨਹੀਂ ਨਹੀਂ, ਕਿਉਂ? ਇਹਦੇ ਮਤਲਬ ਹੈਗਾ ਕਿ ਸਾਫ਼ ਨਹੀਂ ਹੋਣਾ, ਕਿ ਗੈਰ ਕਾਨੂੰਨੀ ਗੈਰ ਸੰਵਿਧਾਨਕ ਰੁਕਣੇ ਚਾਹੀਦੇ। ਇਹਦੇ ਵਿੱਚ ਇਹ ਕਿਹੜੀ ਗੱਲ ਆ?
ਐਨਜੀਟੀ ਕਹਿ ਰਹੀ ਹੈ ਕਿ ਕੁਝ ਫੈਕਟਰੀਆਂ ਨੂੰ ਹੋ ਸਕਦਾ ਰੀਲੋਕੇਟ ਕਰਨਾ ਪਵੇ, ਸੋ ਲੱਗਦਾ ਕਿ ਮਾਹੌਲ ਇਸ ਤਰ੍ਹਾਂ ਦਾ ਜੇ ਬਣਾ।
ਇਹ ਜਿਹੇ ਫੈਸਲੇ ਜਿਹੜੇ ਹੋਣੇ ਚਾਹੀਦੇ ਆ।
ਨਹੀਂ ਨਹੀਂ, ਇਹ ਇਹ ਉਹ ਆ ਨਾ ਕਿ ਇਸ ਉੱਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ, ਚਾਹੇ ਇੰਡਸਟਰੀ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਤੇ ਚਾਹੇ ਜਿਹੜੀ ਹੈਗੀ ਆ ਜਿਹੜੀਆਂ ਡੈਰੀਆਂ, ਇਹਨਾਂ ਸਾਰਿਆਂ ਦੇ ਉੱਤੇ ਕਾਨੂੰਨ ਇੱਕੋ ਹੀ ਆ, ਇਹ ਲਾਗੂ ਹੋਣਾ ਚਾਹੀਦਾ। ਪਾਣੀ ਗੰਦੇ ਬੰਦ ਹੋਣੇ ਚਾਹੀਦੇ ਆ ਤਾਂ ਕਿ ਅੱਗੇ ਜਿਹੜੇ ਲੋਕ ਆ ਉਹਨਾਂ ਨੂੰ ਸਾਫ਼ ਸੁਥਰਾ
ਇੱਕ ਇੱਕ
ਬੀਤੇ ਦਿਨ
ਪਾਣੀ ਮਿਲੇ।
ਸੀਬੀਆਈ ਦੀ ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਹੈ
ਇੱਕ ਵੱਡਾ ਫੈਸਲਾ ਆਇਆ ਕਿ
ਹੂੰ
ਜੀ, ਸੀਬੀਆਈ ਦੀ ਜਾਂਚ ਦੀ ਮੰਗ।
ਉਹ ਕਹਿੰਦੇ ਜਾਂਚ
ਨਹੀਂ, ਉਹ ਉਹ ਜਿਹੜੇ ਲੁਧਿਆਣੇ ਵਾਲੇ ਐਮ ਐਲ ਏ ਸਾਹਿਬ ਆ ਜਿੰਨੇ ਆ, ਉਹਨਾਂ ਨੇ ਮੰਗ ਕੀਤੀ ਆ ਤੇ ਉਹਦੀ ਸੀਬੀਆਈ ਜਾਂਚ ਹੋ ਹੋ ਜਾਣੀ ਚਾਹੀਦੀ ਆ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪਤਾ ਲੱਗ ਸਕਦਾ ਵੀ ਹੈ ਕੀ ਆ।
ਐਨਜੀਟੀ ਦੀ ਇੱਕ ਰਿਪੋਰਟ ਆਈ ਆ, ਕਹਿੰਦੇ ਪਾਣੀ ਜਿਹੜਾ ਫਸਲਾਂ ਦੀ ਸਿੰਚਾਈ ਯੋਗ ਵੀ ਹੈ ਨਹੀਂ, ਪਰ ਸਤਲੁਜ ਦਰਿਆ ਵਿੱਚ ਮਿਲਾ ਕੇ ਜਿਹੜਾ ਪਾਣੀ।
ਨਹੀਂ, ਇਹ ਤਾਂ ਇਹਦੇ ਉੱਤੇ ਕੋਈ ਕਹਿੰਦੇ ਜਿਹੜਾ ਹੈਗਾ ਕਿੰਤੂ ਪਰੰਤੂ ਹੀ ਨਹੀਂ। ਪਾਣੀ ਗੰਦਾ ਜਿਹੜਾ ਜਾ ਰਿਹਾ ਸੀ ਉਹ ਸਾਰੇ ਜਿਹੜਾ ਹੈਗਾ ਜਦੋਂ ਦੇ ਰਿਜ਼ਲਟ ਦੱਸਦੇ ਆ ਤਾਂ ਉਹਦੇ ਉੱਤੇ ਕਿੰਤੂ ਪਰੰਤੂ ਕੋਈ ਹੈ ਹੀ ਨਹੀਂ।
ਆਖਰੀ ਸਵਾਲ ਆ ਬਾਬਾ ਜੀ, ਪੰਦਰਾਂ ਸਤੰਬਰ ਨੂੰ ਜੇਕਰ ਬੰਨ ਲਗਾਇਆ ਜਾਂਦਾ ਤਾਂ ਤੁਸੀਂ ਕਿਸ ਪਾਸੇ ਖੜੋਗੇ,
ਸਾਰਿਆਂ ਦੇ ਮਾਈਕ ਸਹੀ ਹੈ, ਤੁਸੀਂ
ਨਹੀਂ, ਅਸੀਂ ਅਸੀਂ ਤਾਂ ਜਿਹੜੀ ਹੈਗੀ ਆ ਰਾਜ ਸਭਾ ਦੇ ਮੈਂਬਰ ਆ, ਅਸੀਂ ਤਾਂ ਅੰਦਰ ਗੱਲ ਕਰਨ ਵਾਲੇ ਆ।
ਬੰਨ ਅੰਦੋਲਨ?
ਜਿੱਦਣ ਅਸੀਂ ਬਾਹਰ ਸੀਗੇ, ਅਸੀਂ ਉੱਥੇ ਕਾਲਾ ਸਿੰਘਾਂ ਡਰੇਨ ਤੇ ਹੱਕਾ ਮਾਰਦੇ ਸੀ। ਅੱਜ ਅਸੀਂ ਅੰਦਰ ਮੀਟਿੰਗ ਇਸੇ ਕਰਕੇ ਕਰ ਰਹੇ ਹਾਂ ਨਾ, ਕਿਉਂਕਿ ਜਿਹੜੀ ਗੱਲ ਜਿਹੜੀ ਗੱਲ ਅੰਦਰ ਹੋ ਸਕਦੀ ਆ ਉਹ ਅਸੀਂ ਅੰਦਰ ਬੈਠ ਕੇ ਪ੍ਰਸ਼ਾਸਨ ਨਾਲ ਕਰ ਰਹੇ ਹਾਂ।
ਉਮੀਦ ਹੈ ਕਿ ਜਲਦ, ਉਮੀਦ ਹੈ ਜਲਦ ਵੱਡੇ ਫੈਸਲੇ ਜਿਹੜੇ ਵੱਡੇ ਫੈਸਲੇ ਜਲਦ ਆ ਸਕਦੇ।
ਹਾਂ, ਆਉਣਗੇ ਜ਼ਰੂਰ, ਲਾਜ਼ਮੀ ਆਉਣਗੇ, ਕਿਉਂਕਿ ਲੋਕ ਦੁਖੀ ਆ, ਕਿਉਂਕਿ ਗਲਤੀ ਕੋਈ ਕਰ ਰਿਹਾ, ਕਹਿੰਦੇ ਕਰੇ ਕੋਈ ਭਰੇ ਕੋਈ। ਜਿਹੜਾ ਅਸੀਂ ਅਸੀਂ ਕਰ ਚੁੱਕੇ ਹਾਂ, ਵਿਧਾਨ ਸਭਾ ਦੀ ਕਮੇਟੀਆਂ ਦੀ ਮੀਟਿੰਗ ਹੋ ਚੁੱਕੀ ਹੈ ਜਿਹਦੇ ਵਿੱਚ ਜਿਹੜੇ ਫੈਸਲੇ ਹੋ ਚੁੱਕੇ ਆ, ਜਿਹੜੇ ਆਫੀਸਰ ਆ ਉਹਨਾਂ ਦੀ ਜਵਾਬਦੇਹੀ ਤੈਅ ਹੋ ਚੁੱਕੀ ਹੈ ਕਿ ਉਹ ਆਪਣੇ ਜੇ ਨਹੀਂ ਕਰਦਾ ਤਾਂ ਉਹਦੇ ਆਫੀਸਰ ਦੇ ਉੱਤੇ ਕਾਰਵਾਈ ਹੋਵੇ।
ਠੀਕ ਹੈ। Thank you.